ਉਂਗਲਾਂ ਪਰੇ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਖੜ੍ਹਾ ਹਾਂ ਤਾਰਾਂ ਵਾਲਾ ਪੁਲ, ਵਿਰਾਸਤੀ ਨਹਿਰ, ਜਿੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਔਰ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਹਰ 10 ਦਿਨ, 15 ਦਿਨ ਬਾਅਦ ਸੇਵਾ ਜਿਹੜੀ ਸਾਫ਼ ਸਫਾਈ ਦੀ ਚਲੋ ਕਰਨ ਆਈਦਾ। ਔਰ ਥੋੜ੍ਹਾ ਹੀ ਅੱਗੇ ਜਾਈਏ ਦਰਬਾਰ ਸਾਹਿਬ ਨੂੰ ਜਲ, ਉਸ ਤੋਂ ਪਿੱਛੇ ਜਾਈਏ ਦੁਰਗਿਆਣਾ ਮੰਦਰ। ਪਰ ਦੁੱਖ ਦੀ ਗੱਲ ਇਹ ਹੈ ਕਿ ਇੱਥੇ ਜਾਦੂ ਟੂਣੇ ਕਰਨ ਵਾਲੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਨੇ ਹਾਲਾਤ ਕੀ ਬਣਾਤੇ ਨਹਿਰ ਦੇ। ਆਹ ਵਿਖਾਈ ਜਾਓ ਭਾਜੀ ਫੋਟੋਆਂ, ਕਿਸ ਤਰ੍ਹਾਂ ਦੇ ਨਾਲ ਫੋਟੋਆਂ ਸੁੱਟੀਆਂ ਨੇ, ਕਿਸ ਤਰ੍ਹਾਂ ਦੇ ਨਾਲ ਆਹ ਵੇਖੋ ਗੰਦਗੀ ਦੇ ਢੇਰ ਲੱਗੇ ਨੇ ਔਰ ਨਰਾਦਰ ਕਿਸ ਤਰ੍ਹਾਂ ਨਾਲ ਨਰਾਦਰ ਹੋ ਰਿਹਾ। ਇਹ ਫੋਟੋਆਂ ਜਿਹੜੀਆਂ ਅੰਮ੍ਰਿਤਸਰ ਦੇ ਉਸ ਵਿਰਾਸਤੀ ਨਹਿਰ ਦੀਆਂ ਔਰ ਲਕਸ਼ਮੀ ਮਾਤਾ ਦੀਆਂ, ਸ਼੍ਰੀ ਰਾਮਚੰਦਰ ਜੀ ਦੀਆਂ ਮੂਰਤੀਆਂ, ਫੋਟੋਆਂ, ਪੀਰਾਂ ਦੀਆਂ ਵਾ। ਆਹ ਵੇਖੋ, ਹਰ ਇੱਕ ਗੁਰੂ, ਪੀਰ, ਪੈਗੰਬਰ, ਦੇਵੀ ਦੇਵਤੇ ਦੀਆਂ ਫੋਟੋਆਂ ਮਿਲਣਗੀਆਂ ਤੁਹਾਨੂੰ। ਇਹ ਨਰਾਦਰ ਜਿਹੜਾ ਵਾ ਇਸ ਨਹਿਰ ਤੇ ਉਹ ਲੋਕ ਕਰਦੇ ਆ, ਕਿਸੇ ਨੇ ਸੰਦੂਰ ਸੁੱਟੇ ਆ, ਕਿਸੇ ਨੇ ਕੁਛ, ਮਤਲਬ ਜੋ ਗੰਦਗੀ ਦੇ ਢੇਰ ਆ, ਕੱਪੜੇ ਤੱਕ ਲਿਆ ਕੇ ਗੰਦੇ ਜਿਹੜੇ ਆ ਉਹ ਸੁੱਟ ਜਾਂਦੇ ਆ। ਇਹ ਜਿੰਨੇ ਜੋਗੇ ਹੈਗੇ ਸਾਫ਼ ਸਫਾਈ ਕਰਕੇ ਅੱਗ ਲਾ ਜਈਦੀ ਆ। ਵੇਖੋ ਹਾਲਾਤ ਆ, ਤਲਾਈਆਂ, ਕੱਪੜੇ ਗੰਦੇ ਜਿਹੜੇ ਆ, ਇਹ ਸਾਰੇ ਜਿਹੜੇ ਆ ਇੱਥੇ ਲਿਆ ਲਿਆ ਕੇ ਸੁੱਟ ਜਾਂਦੇ ਲੋਕ। ਔਰ ਪਾਣੀ ਨੂੰ ਗੰਦਾ ਕਰਨਾ ਕਿੱਥੋਂ ਤੱਕ ਜਾਇਜ਼ ਆ? ਜੇਕਰ ਦੂਸਰੇ ਪਾਸੇ ਦੀ ਗੱਲ ਕਰੀਏ ਤੇ ਦੂਜੇ ਪਾਸੇ ਵੀ ਗੰਦਗੀ ਦੇ ਢੇਰ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਜਿੰਨੀ ਕੁ ਸਫਾਈ ਕਰਕੇ ਜਾਈਦੀ ਆ, ਓਨੀ ਕੁ ਗੰਦਗੀ ਪਾ ਜਾਂਦੇ ਆ। ਤੇ ਭਾਜੀ, ਕਿੱਦਾਂ ਤੁਹਾਨੂੰ ਮਤਲਬ?
ਮੈਂ ਨਾ ਜੀ, ਇੰਨੀ ਬੁਰੀ ਹਾਲ ਆ, ਵੇਖ ਕੇ ਖੁਦ ਆਪਣੇ ਆਪ ਨੂੰ ਵੀ ਸ਼ਰਮ ਆਉਂਦੀ ਆ। ਪਰ ਦੇਖ, ਸੋਚਣ ਵਾਲੀ ਗੱਲ ਆ, ਜਿਹੜੇ ਲੋਕ ਇਹ ਕੰਮ ਕਰਦੇ, ਉਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ?
ਇਹ ਬੜੇ ਦੁੱਖ ਦੀ ਗੱਲ ਐ ਇੱਥੇ ਭਾਜੀ।
ਜ਼ਿਆਦਾ ਦੁੱਖ ਦੀ ਗੱਲ ਆ। ਵੇਖੋ, ਗੱਲ ਇਹ ਆ ਵੀ ਹਰ ਇੱਕ ਧਰਮ ਦੇ ਜਿਹੜੇ ਦੇਵੀ ਦੇਵਤੇ ਨੇ, ਉਹਨਾਂ ਦੇ ਆ ਕਦਰ ਕਰਨੀ ਚਾਹੀਦੀ ਆ। ਮੈਂ ਪਰਸਨਲੀ ਜ਼ਰੂਰ ਬਾਬਾ ਲਾਲ ਜੀ ਦੇ ਮੰਦਰ ਮੇਰਾ ਪਿੰਡ ਕੋਲ ਆ, ਜਾਊਂਗਾ, ਮੈਂ ਜਾ ਕੇ ਉਹਨਾਂ ਨੂੰ ਇਹ ਫੋਟੋ ਦਿਖਾਊਂਗਾ ਕਿ ਤੁਸੀਂ ਆਪਣੇ ਜਿਹੜੇ ਤੁਹਾਡੇ ਭਗਤ ਆਉਂਦੇ ਜੀ, ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਕਿ ਆਹ ਜਿਹੜੀਆਂ ਫੋਟੋਆਂ ਨੇ, ਇੱਦਾਂ ਕਿਉਂ ਸੁੱਟ ਕੇ ਆਉਂਦੇ ਜੀ?
ਬਿਲਕੁਲ ਨਰਾਦਰ ਹੁੰਦਾ ਵਾ, ਸੁੱਟਣੇ ਨਹੀਂ ਚਾਹੀਦੇ।
ਜ਼ਿਆਦਾ ਨਰਾਦਰ ਆ ਜੀ, ਵੇਖ ਕੇ ਇੰਨਾ ਦਿਲ ਨੂੰ ਦੁੱਖ ਹੋਇਆ ਵਾ ਕਿ ਪੁੱਛੋ ਕੁਝ।
ਐਦਾਂ ਹੀ ਤੁਸੀਂ ਆਲੇ ਦੁਆਲੇ ਵੇਖਿਓ ਵੀ ਕਿਤੇ ਵੀ ਤੁਹਾਨੂੰ ਜਿਹੜਾ ਵਾ ਸਾਫ਼ ਸਫਾਈ ਨਹੀਂ ਮਿਲੇਗੀ, ਗੰਦਗੀ ਦੇ ਢੇਰ ਹੀ ਮਿਲਣਗੇ, ਕਿਉਂਕਿ ਇਹ ਉਹ ਚੰਦ ਲੋਕ ਆ ਜਿਹੜੇ ਗੁਰੂ ਸਾਹਿਬ ਦੀਆਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਨਹੀਂ ਮੰਨਦੇ। ਗੁਰੂ ਸਾਹਿਬ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਪਰ ਉਹ ਚੰਦ ਲੋਕ ਜਿਹੜੇ ਇਹਨਾਂ ਤਿੰਨਾਂ ਦੇ ਉਲਟ ਆ, ਨਾ ਉਹ ਪਾਣੀ ਦੀ ਕਦਰ ਕਰਦੇ ਪਿਤਾ ਦੀ, ਨਾ ਉਹ ਧਰਤੀ ਮਾਂ ਦੀ ਕਦਰ ਕਰਦੇ ਆ, ਨਾ ਉਹ ਪਵਨ ਗੁਰੂ ਦੀ ਕਦਰ ਕਰਦੇ ਆ। ਉਹਨਾਂ ਦਾ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ। ਉਹ ਅੱਜ ਵੀ ਜਿੱਦਾਂ ਆਏ ਉੱਦਾਂ ਹੀ ਚਲ ਗਏ ਤੇ ਗਾਂਹ ਵੀ ਲੋਕ ਤੇ ਪਰਲੋਕ ਵਿੱਚ ਕਦੀ ਵੀ ਉਹਨਾਂ ਨੂੰ ਢੋਈ ਨਹੀਂ ਮਿਲਦੀ, ਜਿਹੜੇ ਲੋਕ ਆਪਣੇ ਮਾਤਾ ਪਿਤਾ ਤੇ ਗੁਰੂ ਦੀ ਕਦਰ ਨਹੀਂ ਕਰਦੇ। ਆਹ ਹਾਲਾਤ ਜਿਹੜਾ ਵਾ ਇਹ ਆਪਾਂ ਆਪ ਹੀ ਕਰ ਲਿਆ। ਕੈਂਸਰ ਨੇ ਕਿੱਥੋਂ ਜਨਮ ਲੈਣਾ? ਆ ਗੰਦਗੀ ਤੋਂ। ਇਹਨੇ ਵਾਤਾਵਰਨ ਦੂਸ਼ਿਤ ਕਰਨਾ ਤੇ ਇਹਨਾਂ ਬਿਮਾਰੀਆਂ ਨੇ ਨਵੀਆਂ ਨਵੀਆਂ ਜਨਮ ਲੈਣਾ ਤੇ ਉਹਨਾਂ ਲੋਕਾਂ ਨੂੰ ਲਪੇਟ 'ਚ ਲੈ ਲੈਣਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਪਲਾਸਟਿਕ ਗਲਣੀ ਨਹੀਂ ਜਿਹੜੀ ਗੰਦਗੀ ਪਾਉਣ ਡਿਆ। ਰੱਬ ਦਾ ਵਾਸਤਾ, ਪਾਣੀ 'ਚ ਗੰਦਗੀ ਨਾ ਪਾਓ। ਪਾਣੀ ਉਹਨਾਂ ਦੇਸ਼ਾਂ ਤੋਂ, ਉਹਨਾਂ ਸਟੇਟਾਂ ਤੋਂ ਪੁੱਛ ਕੇ ਵੇਖੋ ਜਿਨ੍ਹਾਂ ਕੋਲ ਹੈਗਾ ਨਹੀਂ ਆ, ਇੱਕ ਇੱਕ ਬੂੰਦ ਨੂੰ ਤਰਸਦੇ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲਾ ਸਮਾਂ ਵੀ ਇਦਾਂ ਦਾ ਹੋਣਾ, ਪਾਣੀ ਪਿੱਛੇ ਜੰਗਾਂ ਹੋਣੀਆਂ। ਇਸ ਕਰਕੇ ਰੱਬ ਦਾ ਵਾਸਤਾ, ਪਾਣੀ ਵਿੱਚ ਗੰਦਗੀ ਨਾ ਪਾਇਆ ਕਰੋ, ਕਿਉਂਕਿ ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।